ਮਾਨਯੋਗ ਐਸਐਸਪੀ ਸਾਹਿਬ KAPURTHALA ਨੂੰ ਇਤਲਾਹ ਮਿਲੀ ਸੀ ਕਿ KAPURTHALA ਸ਼ਹਿਰ ਦੇ ਵਿੱਚ ਇੱਕ ਵੱਡੀ ਗੈਂਗਵਾਰ ਹੋਣ ਵਾਲੀ ਹੈ, ਜਿਸ ਦੇ ਉਹਨਾਂ ਦੇ ਹੁਕਮਾਂ ਅਨੁਸਾਰ ਮੈਂ ਤੇ ਡੀਐਸਪੀ ਡੀ ਸਾਹਿਬ ਨੇ ਕਾਰਵਾਈ ਕਰਦੇ ਹੋਏ ਇੱਕ ਗੈਂਗ ਦੇ ਮੈਂਬਰ ਕਮਲ ਨੂੰ ਗ੍ਰਿਫਤਾਰ ਕਰਕੇ ਉਹਦੇ ਪਾਸੋਂ ਦੋ ਪਿਸਟਲ 32 ਬੋਰ ਮੈਗਜ਼ੀਨ ਵਾਲੇ ਬਰਾਮਦ ਕੀਤੇ ਹੈ, ਜਿਹਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਹੈ। ਦੂਸਰਾ ਗੈਂਗ ਜਿਹੜਾ, ਉਹਨਾਂ ਕੋਲ ਵੀ ਅਸਲਾ ਹੋਣ ਦੀ ਸੰਭਾਵਨਾ, ਉਹਨਾਂ ਨੂੰ ਵੀ ਕਾਰਵਾਈ ਕੀਤੀ ਜਾਵੇ। ਮਾਨਯੋਗ ਐਸਐਸਪੀ ਸਾਹਿਬ KAPURTHALA ਨੂੰ ਇਤਲਾਹ ਮਿਲੀ ਸੀ ਕਿ KAPURTHALA ਸ਼ਹਿਰ ਦੇ ਵਿੱਚ ਇੱਕ ਵੱਡੀ ਗੈਂਗਵਾਰ ਹੋਣ ਵਾਲੀ ਹੈ, ਜਿਸ ਦੇ ਉਹਨਾਂ ਦੇ ਹੁਕਮਾਂ ਅਨੁਸਾਰ ਮੈਂ ਤੇ ਡੀਐਸਪੀ ਡੀ ਸਾਹਿਬ ਨੇ ਕਾਰਵਾਈ ਕਰਦੇ ਹੋਏ ਇੱਕ ਗੈਂਗ ਦੇ ਮੈਂਬਰ ਕਮਲ ਨੂੰ ਗ੍ਰਿਫਤਾਰ ਕਰਕੇ ਉਹਦੇ ਪਾਸੋਂ ਦੋ ਪਿਸਟਲ 32 ਬੋਰ ਮੈਗਜ਼ੀਨ ਵਾਲੇ ਬਰਾਮਦ ਕੀਤੇ ਹੈ, ਜਿਹਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਹੈ। ਦੂਸਰਾ ਗੈਂਗ ਜਿਹੜਾ, ਉਹਨਾਂ ਕੋਲ ਵੀ ਅਸਲਾ ਹੋਣ ਦੀ ਸੰਭਾਵਨਾ, ਉਹਨਾਂ ਨੂੰ ਵੀ ਕਾਰਵਾਈ ਕੀਤੀ ਜਾਵੇ। ਮਾਨਯੋਗ ਐਸਐਸਪੀ ਸਾਹਿਬ KAPURTHALA ਨੂੰ ਇਤਲਾਹ ਮਿਲੀ ਸੀ ਕਿ KAPURTHALA ਸ਼ਹਿਰ ਦੇ ਵਿੱਚ ਇੱਕ ਵੱਡੀ ਗੈਂਗਵਾਰ ਹੋਣ ਵਾਲੀ ਹੈ, ਜਿਸ ਦੇ ਉਹਨਾਂ ਦੇ ਹੁਕਮਾਂ ਅਨੁਸਾਰ ਮੈਂ ਤੇ ਡੀਐਸਪੀ ਡੀ ਸਾਹਿਬ ਨੇ ਕਾਰਵਾਈ ਕਰਦੇ ਹੋਏ ਇੱਕ ਗੈਂਗ ਦੇ ਮੈਂਬਰ ਕਮਲ ਨੂੰ ਗ੍ਰਿਫਤਾਰ ਕਰਕੇ ਉਹਦੇ ਪਾਸੋਂ ਦੋ ਪਿਸਟਲ 32 ਬੋਰ ਮੈਗਜ਼ੀਨ ਵਾਲੇ ਬਰਾਮਦ ਕੀਤੇ ਹੈ, ਜਿਹਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਹੈ। ਦੂਸਰਾ ਗੈਂਗ ਜਿਹੜਾ, ਉਹਨਾਂ ਕੋਲ ਵੀ ਅਸਲਾ ਹੋਣ ਦੀ ਸੰਭਾਵਨਾ, ਉਹਨਾਂ ਨੂੰ ਵੀ ਕਾਰਵਾਈ ਕੀਤੀ ਜਾਵੇ। ਮਾਨਯੋਗ ਐਸਐਸਪੀ ਸਾਹਿਬ KAPURTHALA ਨੂੰ ਇਤਲਾਹ ਮਿਲੀ ਸੀ ਕਿ KAPURTHALA ਸ਼ਹਿਰ ਦੇ ਵਿੱਚ ਇੱਕ ਵੱਡੀ ਗੈਂਗਵਾਰ ਹੋਣ ਵਾਲੀ ਹੈ, ਜਿਸ ਦੇ ਉਹਨਾਂ ਦੇ ਹੁਕਮਾਂ ਅਨੁਸਾਰ ਮੈਂ ਤੇ ਡੀਐਸਪੀ ਡੀ ਸਾਹਿਬ ਨੇ ਕਾਰਵਾਈ ਕਰਦੇ ਹੋਏ ਇੱਕ ਗੈਂਗ ਦੇ ਮੈਂਬਰ ਕਮਲ ਨੂੰ ਗ੍ਰਿਫਤਾਰ ਕਰਕੇ ਉਹਦੇ ਪਾਸੋਂ ਦੋ ਪਿਸਟਲ 32 ਬੋਰ ਮੈਗਜ਼ੀਨ ਵਾਲੇ ਬਰਾਮਦ ਕੀਤੇ ਹੈ, ਜਿਹਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਹੈ। ਦੂਸਰਾ ਗੈਂਗ ਜਿਹੜਾ, ਉਹਨਾਂ ਕੋਲ ਵੀ ਅਸਲਾ ਹੋਣ ਦੀ ਸੰਭਾਵਨਾ, ਉਹਨਾਂ ਨੂੰ ਵੀ ਕਾਰਵਾਈ ਕੀਤੀ ਜਾਵੇ। ਮਾਨਯੋਗ ਐਸਐਸਪੀ ਸਾਹਿਬ KAPURTHALA ਨੂੰ ਇਤਲਾਹ ਮਿਲੀ ਸੀ ਕਿ KAPURTHALA ਸ਼ਹਿਰ ਦੇ ਵਿੱਚ ਇੱਕ ਵੱਡੀ ਗੈਂਗਵਾਰ ਹੋਣ ਵਾਲੀ ਹੈ, ਜਿਸ ਦੇ ਉਹਨਾਂ ਦੇ ਹੁਕਮਾਂ ਅਨੁਸਾਰ ਮੈਂ ਤੇ ਡੀਐਸਪੀ ਡੀ ਸਾਹਿਬ ਨੇ ਕਾਰਵਾਈ ਕਰਦੇ ਹੋਏ ਇੱਕ ਗੈਂਗ ਦੇ ਮੈਂਬਰ ਕਮਲ ਨੂੰ ਗ੍ਰਿਫਤਾਰ ਕਰਕੇ ਉਹਦੇ ਪਾਸੋਂ ਦੋ ਪਿਸਟਲ 32 ਬੋਰ ਮੈਗਜ਼ੀਨ ਵਾਲੇ ਬਰਾਮਦ ਕੀਤੇ ਹੈ, ਜਿਹਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਹੈ। ਦੂਸਰਾ ਗੈਂਗ ਜਿਹੜਾ, ਉਹਨਾਂ ਕੋਲ ਵੀ ਅਸਲਾ ਹੋਣ ਦੀ ਸੰਭਾਵਨਾ, ਉਹਨਾਂ ਨੂੰ ਵੀ ਕਾਰਵਾਈ ਕੀਤੀ ਜਾਵੇ। ਮਾਨਯੋਗ ਐਸਐਸਪੀ ਸਾਹਿਬ KAPURTHALA ਨੂੰ ਇਤਲਾਹ ਮਿਲੀ ਸੀ ਕਿ KAPURTHALA ਸ਼ਹਿਰ ਦੇ ਵਿੱਚ ਇੱਕ ਵੱਡੀ ਗੈਂਗਵਾਰ ਹੋਣ ਵਾਲੀ ਹੈ, ਜਿਸ ਦੇ ਉਹਨਾਂ ਦੇ ਹੁਕਮਾਂ ਅਨੁਸਾਰ ਮੈਂ ਤੇ ਡੀਐਸਪੀ ਡੀ ਸਾਹਿਬ ਨੇ ਕਾਰਵਾਈ ਕਰਦੇ ਹੋਏ ਇੱਕ ਗੈਂਗ ਦੇ ਮੈਂਬਰ ਕਮਲ ਨੂੰ ਗ੍ਰਿਫਤਾਰ ਕਰਕੇ ਉਹਦੇ ਪਾਸੋਂ ਦੋ ਪਿਸਟਲ 32 ਬੋਰ ਮੈਗਜ਼ੀਨ ਵਾਲੇ ਬਰਾਮਦ ਕੀਤੇ ਹੈ, ਜਿਹਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਹੈ। ਦੂਸਰਾ ਗੈਂਗ ਜਿਹੜਾ, ਉਹਨਾਂ ਕੋਲ ਵੀ ਅਸਲਾ ਹੋਣ ਦੀ ਸੰਭਾਵਨਾ, ਉਹਨਾਂ ਨੂੰ ਵੀ ਕਾਰਵਾਈ ਕੀਤੀ ਜਾਵੇ।